ਸਤਿ ਸ਼੍ਰੀ ਅਕਾਲ। ਕੱਲ ਦਾ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬੜਾ ਵਾਇਰਲ ਹੋ ਰਿਹਾ। ਇਹ ਵੀਡੀਓ ਦੇ ਵਿੱਚ ਜਿਹੜਾ ਮੁੰਡਾ ਮਸ਼ਹੂਰ ਹੋਇਆ ਸੀ, ਉਹਦਾ ਗਾਣਾ ਬੜਾ ਮਸ਼ਹੂਰ ਹੋਇਆ ਸੀਗਾ ਧਮਕ ਬੇਸ ਵਾਲਾ, ਮੁੱਖ ਮੰਤਰੀ ਉਹਦਾ ਤਖੱਲਸ ਆ ਤੇ ਨਾਂ ਉਹਦਾ ਹੈਗਾ ਧਰਮਪ੍ਰੀਤ। ਪਿੰਡ ਦੀਨੇਵਾਲ ਦਾ ਇਹ ਰਹਿਣ ਵਾਲਾ, ਖਡੂਰ ਸਾਹਿਬ ਦੇ ਲਾਗੇ ਇਹਦਾ ਪਿੰਡ ਆ। ਤੇ ਵੀਡੀਓ ਦੇ ਵਿੱਚ ਅਸੀਂ ਸਾਰਿਆਂ ਨੇ ਦੇਖਿਆ ਵੀ ਪੁਲਿਸ ਵਾਲੇ ਉਹਨੂੰ ਧੂ ਰਹੇ ਆ, ਉਹਨੂੰ ਗੱਡੀ 'ਚ ਬਿਠਾਉਂਦੇ ਆ, ਮੁੜ ਕੇ ਥਾਣੇ ਲੈ ਜਾਂਦੇ ਆ ਤੇ ਮੁੜ ਕੇ ਉਹਦੇ ਘਰ ਦੇ ਪਿੱਛੇ ਜਾ ਕੇ ਜਿਹੜੀ ਉਹਦੀ ਜ਼ਮਾਨਤ ਕਰਾ ਕੇ ਉਹਨੂੰ ਲੈ ਆਉਂਦੇ ਆ। ਘਟਨਾ ਇਹ ਜਿਹੜੀ ਹੈ ਇਹ ਨੌ ਨਵੰਬਰ ਦੀ ਹੈ ਤੇ ਮੁੱਖ ਮੰਤਰੀ ਜਿਹੜਾ ਉਹ ਮੁੰਡਾ ਧਰਮਪ੍ਰੀਤ ਆ, ਉਹ ਦੱਸ ਰਿਹਾ ਵੀ ਉਹ ਦੁੱਧ ਲੈਣ ਚੱਲਿਆ ਸੀਗਾ ਤੇ ਕਿਸੇ ਦਾ ਕੁੱਤਾ ਉਹਨੂੰ ਪੈ ਗਿਆ ਤੇ ਮੁੜ ਕੇ ਫਿਰ ਉਹਨੂੰ ਗੁੱਸਾ ਆ ਗਿਆ ਤੇ ਉਹਨੇ ਜਿਹੜਾ ਵਾ ਉਹ ਦਾਤ ਕੱਢ ਲਿਆ ਜਾਂ ਤਲਵਾਰ ਕੱਢ ਲਈ ਵੀ ਮੈਂ ਕੁੱਤਾ ਵੱਢ ਦੇਣਾ। ਮੁੜ ਕੇ ਉਹ ਲੜਾਈ ਹੋਈ, ਸਾਰਾ ਕੁਝ ਹੋਇਆ। ਹੁਣ ਇੱਥੋਂ ਤੱਕ ਆ ਮੁੰਡਾ ਪਹੁੰਚਿਆ ਕਿੱਦਾਂ ਵੀ ਇਹਨੂੰ ਯਕਦਮ ਗੁੱਸਾ ਆਇਆ ਕਿਉਂ? ਇੰਨਾ ਗੁੱਸਾ ਆ ਗਿਆ ਵੀ ਇਹਨੇ ਦਾਤ ਚੁੱਕ ਲਿਆ ਵੀ ਮੈਂ ਕੁੱਤਾ ਵੱਢ ਦੇਣਾ, ਫਿਰ ਇੱਟਾਂ ਰੋੜੇ ਮਾਰਨ ਲੱਗ ਪਿਆ। ਦਰਅਸਲ ਇਹਦੀ ਉਮਰ ਬਹੁਤ ਛੋਟੀ ਹੈ ਔਰ ਜਦੋਂ ਇਹਦਾ ਗਾਣਾ ਮਸ਼ਹੂਰ ਹੋਇਆ ਸੀਗਾ ਜਿਹੜਾ ਧਮਕ ਬੇਸ, ਉਦੋਂ ਵੀ ਇਹ ਛੋਟਾ ਜਿਹਾ ਹੀ ਸੀ। ਜਿੱਦਾਂ ਆਮ ਬੱਚੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਵੀਡੀਓ ਬਣਾ ਕੇ ਪਾਉਂਦੇ ਆ, ਲੋਕ ਪਸੰਦ ਕਰਦੇ ਆ, ਉਹ ਹਿੱਟ ਹੋ ਜਾਂਦਾ ਤੇ ਫਿਰ ਕੁਝ ਕੰਪਨੀਆਂ ਵਾਲੇ ਜਿਹੜੇ ਆ ਉਹਨਾਂ ਨੂੰ ਕੈਸ਼ ਕਰਨਾ ਚਾਹੁੰਦੇ ਆ, ਉਹਨਾਂ ਦਾ ਲਾਹਾ ਲੈਂਦੇ ਆ। ਇਹਦਾ ਵੀ ਇਸੇ ਤਰ੍ਹਾਂ ਕਈ ਮਿਊਜ਼ਿਕ ਕੰਪਨੀਆਂ ਨੇ ਜਿਹੜਾ ਇਹਦੇ ਨਾਲ ਗਾਣੇ ਰਿਕਾਰਡ ਕੀਤੇ ਤੇ ਮੁੜ ਕੇ ਇਹ ਕਈ ਗਾਣੇ ਇਹਦੇ ਚੱਲੇ, ਕੁਝ ਨਹੀਂ ਵੀ ਚੱਲੇ। ਹੁਣ ਹੋਇਆ ਕੀ ਵੀ ਉਹ ਕੰਪਨੀਆਂ ਵਾਲੇ ਜਿਹੜੇ ਸੀਗੇ ਉਦੋਂ ਸੋਸ਼ਲ ਮੀਡੀਆ ਤੇ ਬੜੀ ਗੱਲ ਚੱਲੀ ਬਈ ਇਹਦਾ ਉਹਨਾਂ ਨੇ ਕੁਝ ਨਹੀਂ ਸਵਾਰਿਆ, ਪਰ ਉਹ ਜਿਹੜੇ ਕੰਪਨੀ ਵਾਲੇ ਸੀਗੇ ਪੱਟੀ ਸ਼ਹਿਰ ਦੇ ਸੀਗੇ, ਜ਼ਿਲ੍ਹਾ ਤਰਨਤਾਰਨ ਦੇ, ਉਹਨਾਂ ਨੇ ਇਹਦਾ ਜਿਹੜਾ ਵਾ ਘਰ ਪਾ ਕੇ ਦਿੱਤਾ ਸੀਗਾ। ਘਰ ਪਾ ਦਿੱਤਾ ਤੇ ਉਸ ਤੋਂ ਬਾਅਦ ਫੇਰ ਇਹਦੇ ਗਾਣੇ ਗੁਣੇ ਕੱਢੇ ਤੇ ਗਾਣਾ ਚੱਲਿਆ ਕੋਈ ਨਹੀਂ। ਜਦੋਂ ਗਾਣਾ ਕੋਈ ਨਾ ਚੱਲਿਆ ਤੇ ਫਿਰ ਬਾਅਦ ਦੇ ਵਿੱਚ ਕੀ ਹੋਇਆ ਵੀ ਇਹ ਮੁੰਡਾ ਜਿਹੜਾ ਵਾ ਇਹ ਕਹਿੰਦਾ ਵੀ ਮੈਂ ਹੁਣ ਆਪਣਾ ਰੱਦੀ ਕਬਾੜ ਦਾ ਕੰਮ ਕਰਦਾ। ਇਹਦੀ ਉਹ ਵੀ ਵੀਡੀਓ ਸਾਰਿਆਂ ਨੇ ਦੇਖੀ ਵੀ ਇਹਨੇ ਜਿਹੜਾ ਵਾ ਇੱਕ ਰੇਹੜੀ ਦੇ ਵਿੱਚ ਕਬਾੜ ਦਾ ਕੰਮ ਸ਼ੁਰੂ ਕਰ ਦਿੱਤਾ, ਪਿੰਡ ਪਿੰਡ ਜਾ ਕੇ ਇਹਨੇ ਹੋਕਾ ਦੇਣਾ ਸ਼ੁਰੂ ਕਰ ਦਿੱਤਾ। ਫਿਰ ਜਦੋਂ ਸੋਸ਼ਲ ਮੀਡੀਆ ਤੇ ਉਹ ਵਾਲਾ ਇਹਦਾ ਵੀਡੀਓ ਧਰਮਪ੍ਰੀਤ ਦਾ ਵਾਇਰਲ ਹੋਇਆ ਮੁੱਖ ਮੰਤਰੀ ਦਾ, ਤੇ ਬਾਅਦ ਦੇ ਵਿੱਚ ਫਿਰ ਲੋਕ ਅੱਗੇ ਆਏ ਵੀ ਨਹੀਂ ਇਹਦੀ ਮਦਦ ਕਰਨੀ ਚਾਹੀਦੀ ਆ। ਔਰ ਬਹੁਤ ਜਿਹੜੇ ਸੱਜਣ ਆ ਪੰਜਾਬੀ ਜਿਹੜੇ ਆ ਉਹ ਬੜੇ ਦਰਿਆ ਦਿਲ ਨੇ, ਉਹਨਾਂ ਨੇ ਫਿਰ ਇਹਦਾ ਇੱਕ ਗਾਣਾ ਮੈਨੂੰ ਯਾਦ ਹੈ ਪਿਛਲੇ ਸਾਲ ਜਾਂ ਉਸ ਤੋਂ ਪਿਛਲੇ ਸਾਲ ਫਿਰ ਰਿਕਾਰਡ ਕੀਤਾ ਸੀ, ਉਦੋਂ ਵੀ ਇਹਦੀ ਪ੍ਰੈਸ ਕਾਨਫਰੰਸ ਕੀਤੀ। ਪ੍ਰੈਸ ਕਾਨਫਰੰਸ ਕਰਕੇ ਬਕਾਇਦਾ ਤੌਰ ਦੇ ਉੱਤੇ ਦੱਸਿਆ ਗਿਆ ਜੀ ਅੱਜ ਪੋਸਟਰ ਰਿਲੀਜ਼ ਹੈ, ਕੱਲ ਨੂੰ ਟੀਜ਼ਰ ਆ ਜਾਊਗਾ, ਪ੍ਰੋਮੋ ਆ ਜਾਊਗਾ ਤੇ ਮੁੜ ਕੇ ਗਾਣਾ ਆ ਜਾਊਗਾ। ਪਰ ਅਨਫੋਰਚੂਨੇਟਲੀ ਇਹਦਾ ਉਹ ਵੀ ਗਾਣਾ ਜਿਹੜਾ ਉਹ ਨਹੀਂ ਚੱਲਿਆ। ਜਦੋਂ ਨਹੀਂ ਚੱਲਿਆ ਤੇ ਆਰਥਿਕ ਹਾਲਾਤ ਇਸ ਮੁੰਡੇ ਦੇ ਕੋਈ ਪਹਿਲੇ ਦਿਨ ਤੋਂ ਹੀ ਵਧੀਆ ਨਹੀਂ ਸੀਗੇ। ਇਹ ਜਿਹੜਾ ਪਰਿਵਾਰ ਆ ਆਰਥਿਕ ਤੌਰ ਦੇ ਉੱਤੇ ਕੋਈ ਖੁਸ਼ਹਾਲ ਪਰਿਵਾਰ ਨਹੀਂ ਸੀਗਾ, ਪਰ ਫਿਰ ਵੀ ਉਹਨਾਂ ਮਿਊਜ਼ਿਕ ਕੰਪਨੀ ਵਾਲਿਆਂ ਨੇ ਇਹਦੀ ਬਾਂਹ ਫੜੀ ਸੀ, ਇਹਦੇ ਉਹਨਾਂ ਨੇ ਚੁਬਾਰਾ ਇਹਨੂੰ ਜਿਹੜਾ ਵਾ ਘਰ ਆ ਉਹ ਛੱਤ ਕੇ ਦਿੱਤਾ ਸੀਗਾ। ਵੀਡੀਓ ਵਾਇਰਲ ਹੋਏ, ਸਾਰਿਆਂ ਨੂੰ ਪਤਾ।
ਹੁਣ ਹੁੰਦਾ ਕੀ ਆ ਵੀ ਇਹਨੇ ਇੱਕ ਸਿਖਰ ਦੇਖ ਲਿਆ ਆਪਣੇ ਹਿਸਾਬ ਦੇ ਨਾਲ, ਆਪਣੇ ਦਿਮਾਗ ਦੇ ਹਿਸਾਬ ਦੇ ਨਾਲ ਸ਼ੋਹਰਤ ਦਾ, ਕਿਉਂਕਿ ਜਿੱਥੇ ਜਾਂਦਾ ਸੀ ਜਦੋਂ ਇਹਦਾ ਗਾਣਾ ਚੱਲਿਆ ਸੀਗਾ ਤੇ ਇਹਦੇ ਨਾਲ ਲੋਕ ਫੋਟੋਆਂ ਕਰਾਉਂਦੇ ਹੁੰਦੇ ਸੀ ਵੀ ਮੁੱਖ ਮੰਤਰੀ ਸਾਹਿਬ ਆਏ ਆ, ਹਾਂਜੀ ਇਹਨਾਂ ਦਾ ਗਾਣਾ ਆਹ ਫਲਾਣਾ ਗਾਣਾ ਬੜਾ ਮਕਬੂਲ ਹੋਇਆ, ਡੀਜਿਆਂ ਤੇ ਵੀ ਉਹ ਗਾਣਾ ਵੱਜਿਆ। ਪਰ ਅੱਜ ਕੱਲ ਸਾਨੂੰ ਇਹ ਵੀ ਪਤਾ ਵੀ ਗਾਣਿਆਂ ਦੀ ਮਨਿਆਦ ਹੈ ਹੀ ਨਹੀਂ। ਹੁਣ ਕੁਝ ਗਾਣੇ ਜਿਹੜੇ ਅੱਜ ਤੋਂ ਪੰਜਾਹ ਪੰਜਾਹ ਸੱਠ ਸੱਠ ਸਾਲ ਪਹਿਲਾਂ ਦੇ ਵੀ ਅਸੀਂ ਸੁਣਦੇ ਆ, ਅੱਜ ਦੇ ਗਾਣਿਆਂ ਦੀ ਓਨੀ ਮਨਿਆਦ ਨਹੀਂ ਹੈਗੀ। ਅੱਜ ਦੇ ਗਾਣਿਆਂ ਦੀ ਮਨਿਆਦ ਆ ਘੰਟਿਆਂ ਬੱਧੀ ਰਹਿ ਗਈ ਆ, ਚੌਵੀ ਘੰਟੇ, ਅੜਤਾਲੀ ਘੰਟੇ, ਬਹੱਤਰ ਘੰਟੇ, ਇਹ ਤੋਂ ਜ਼ਿਆਦਾ ਗਾਣਿਆਂ ਦੀ ਮਨਿਆਦ ਨਹੀਂ ਹੈਗੀ। ਹੁਣ ਕਿਉਂਕਿ ਨਿੱਕੀ ਉਮਰ ਦੇ ਵਿੱਚ ਇਹਨੇ ਸ਼ੋਹਰਤ ਵੇਖ ਲਈ ਤੇ ਇਹਨੂੰ ਹੁਣ ਕਾਹਲੀਆਂ ਪੈਂਦੀਆਂ ਨੇ, ਜਿਹਨੂੰ ਆਪਾਂ ਕਹਿ ਦਈਏ ਵੀ ਇਹ ਸਾਈਕੋਲੋਜੀਕਲੀ ਇਹਦਾ ਇੰਬੈਲੈਂਸ ਹੋ ਗਿਆ, ਇਹਦੇ ਦਿਮਾਗ ਨੂੰ ਉਹ ਗੱਲ ਪਚ ਨਹੀਂ ਰਹੀ ਵੀ ਮੈਂ ਤਿੰਨ ਚਾਰ ਸਾਲ ਪਹਿਲਾਂ ਤੱਕ ਕੀ ਸੀਗਾ, ਮੈਂ ਕਿਸੇ ਪਾਰਟੀ 'ਚ ਵਿਆਹ ਤੇ ਜਾਂਦਾ ਸੀ, ਕਿਸੇ ਮੇਲੇ ਤੇ ਜਾਂਦਾ ਸੀ, ਕਿਸੇ ਫੰਕਸ਼ਨ ਤੇ ਜਾਂਦਾ ਸੀ ਤੇ ਲੋਕ ਮੇਰੇ ਨਾਲ ਫੜ ਫੜ ਕੇ ਜਿਹੜਾ ਵਾ ਉਹ ਫੋਟੋਆਂ ਕਰਾਉਂਦੇ ਸੀ, ਤੇ ਅੱਜ ਮੇਰੇ ਹਾਲਾਤ ਕੀ ਬਣੇ ਹੋਏ ਆ। ਕੁੱਤਾ ਜਾਂ ਕੋਈ ਹਲਕੀ ਫੁਲਕੀ ਕਿਸੇ ਨਾਲ ਨੋਕ ਝੋਕ, ਇਹ ਬੜੀ ਸੁਭਾਵਿਕ ਗੱਲ ਆ। ਸੜਕ ਤੇ ਤੁਰੇ ਜਾਂਦਿਆਂ ਕੋਈ ਗੱਡੀ 'ਚ ਗੱਡੀ ਮਾਰ ਦਿੰਦਾ ਤੇ ਕੋਈ ਬੰਦਾ ਦਾਤ ਥੋੜੀ ਕੱਢ ਲੈਂਦਾ, ਕਈ ਲੋਕ ਕੱਢ ਵੀ ਲੈਂਦੇ, ਫਿਰ ਪਤਾ ਲੱਗਦਾ ਜੀ ਇਹਨੇ ਨਸ਼ਾ ਕੀਤਾ, ਇਹਨੇ ਨਸ਼ਾ ਨੁਸ਼ਾ ਵਿਚਾਰੇ ਨੇ ਕੋਈ ਨਹੀਂ ਸੀ ਕੀਤਾ। ਪਰ ਕਿਉਂਕਿ ਇਹ ਹੁਣ ਦਿਮਾਗੀ ਤੌਰ ਦੇ ਉੱਤੇ ਜਿਹੜਾ ਵਾ ਇਹਦੇ ਉੱਤੇ ਇੱਕ ਬੋਝ ਪੈ ਗਿਆ ਵੀ ਮੈਂ ਕੀ ਸੀ ਤੇ ਕੀ ਮੇਰੇ ਨਾਲ ਹੋ ਗਿਆ। ਖੈਰ ਮੈਂ ਜਿਵੇਂ ਪਹਿਲਾਂ ਦੱਸਿਆ ਵੀ ਇਹਦਾ ਇੱਕ ਗਾਣਾ ਦੋ ਤਿੰਨ ਸਾਲ ਪਹਿਲਾਂ ਕੁਝ ਅੰਮ੍ਰਿਤਸਰ ਦੇ ਲੋਕ ਸੀਗੇ, ਦਾਨੀ ਸੱਜਣ ਸੀਗੇ, ਬੜਾ ਉਹਨਾਂ ਨੇ ਅਗਾਂਹ ਹੋ ਕੇ ਇਹਦਾ ਗਾਣਾ ਰਿਕਾਰਡ ਕਰਾਇਆ ਸੀ, ਪ੍ਰੈਸ ਕਾਨਫਰੰਸ ਵੀ ਕੀਤੀ, ਜਿੱਦਾਂ ਮੈਂ ਪਹਿਲਾਂ ਦੱਸਿਆ, ਬੜਾ ਵਧੀਆ ਤਰੀਕੇ ਨਾਲ ਇਹਨੂੰ ਲਾਂਚ ਕੀਤਾ, ਪਰ ਉਹ ਗਾਣਾ ਨਹੀਂ ਚੱਲਿਆ। ਹੁਣ ਗਾਣਾ ਚੱਲੇ ਨਾ ਚੱਲੇ ਇਹਦੇ ਵਿੱਚ ਕਿਸੇ ਦਾ ਕੋਈ ਜ਼ੋਰ ਨਹੀਂ ਆ, ਕਿਉਂਕਿ ਜਿਹੜਾ ਬੰਦਾ ਪੈਸੇ ਖਰਚਦਾ ਵਾ ਉਹ ਇਹੀ ਸੋਚ ਕੇ ਖਰਚਦਾ ਕਿ ਇਹ ਗਾਣਾ ਵਧੀਆ ਬਣੇ, ਇਹਦਾ ਵੀਡੀਓ ਵਧੀਆ ਬਣੇ, ਇਹਦੀ ਮਸ਼ਹੂਰੀ ਵਧੀਆ ਹੋਵੇ। ਅੱਜ ਕੱਲ੍ਹ YouTube ਦਾ ਜ਼ਮਾਨਾ ਵੀ ਚਲੋ ਐਡ ਲਾ ਦਿਓ Google Ads ਦੇ ਉੱਤੇ ਵੀ ਇਹ ਗਾਣਾ ਮਸ਼ਹੂਰ ਹੋਵੇ, ਪਰ ਨਹੀਂ ਹੋਇਆ। ਹੁਣ ਜਿਹੜੀ ਚੀਜ਼ ਮਸ਼ਹੂਰ ਨਹੀਂ ਹੋਈ ਉਹਨੂੰ ਧੱਕੇ ਨਾਲ ਮਕਬੂਲ ਨਹੀਂ ਕੀਤਾ ਜਾ ਸਕਦਾ। ਔਰ ਗਾਣਾ ਇਹਦਾ ਲੈ ਦੇ ਕੇ ਇੱਕੋ ਹੀ ਚੱਲਿਆ ਸੀਗਾ, ਉਹ ਧਮਕ ਬੇਸ ਵਾਲਾ, ਠੀਕ ਹੈ ਜੀ, ਉਹਦੇ ਵਿੱਚ ਵੀ ਇਹਨੇ ਥੋੜੇ ਵਲਗਰ ਵਰਡ ਵੀ ਬੋਲੇ ਸੀ, ਪਰ ਇਹਨੂੰ ਬੱਚਾ ਸਮਝ ਕੇ ਕਿਸੇ ਨੇ ਕੁਝ ਵੀ ਨਹੀਂ ਕਿਹਾ, ਸਗੋਂ ਉਸ ਗਾਣੇ ਦਾ ਆਨੰਦ ਹੀ ਲਿਆ ਸਾਰਿਆਂ ਨੇ। ਪਰ ਹੁਣ ਹਾਲਾਤ ਇਹ ਬਣੇ ਹੋਏ ਆ ਵੀ ਕ੍ਰੀਏਟੀਵਿਟੀ ਹੋਰ ਹੋਈ ਨਹੀਂ, ਹੋਰ ਕੋਈ ਇਹਦੇ ਕੋਲੋਂ ਵਧੀਆ ਗਾਣਾ ਬਣਾਇਆ ਗਿਆ ਨਹੀਂ, ਹੋਰ ਕੋਈ ਗਾਣਾ ਇਹਦਾ ਚੱਲਿਆ ਨਹੀਂ। ਤੇ ਦੂਜੇ ਪਾਸੇ ਉਹ ਲੜਕੀ ਸੋਨੀ ਮਾਨ, ਜਿਹਨੇ ਇਹਨੂੰ ਆਪਣੇ ਕੋਲ ਰੱਖਿਆ, ਭਰਾਵਾਂ ਵਾਂਗੂ ਇਹਨੂੰ ਨਾਲ ਰੱਖਿਆ, ਉਹਦੇ ਕੋਲੇ ਰਹਿੰਦਾ ਹੁੰਦਾ ਸੀਗਾ ਤੇ ਉਹਨਾਂ ਦੇ ਘਰੇ ਹੀ ਰਹਿੰਦਾ ਹੁੰਦਾ ਸੀ, ਉਹ ਆਪਣੇ ਨਾਲ ਰੱਖਦੀ ਸੀ, ਪ੍ਰੋਗਰਾਮ ਤੇ ਵੀ ਲੈ ਕੇ ਜਾਂਦੀ ਸੀ। ਪਰ ਗੱਲ ਫੇਰ ਉੱਥੇ ਹੀ ਆਉਂਦੀ ਆ ਵੀ ਉਹ ਇੱਕ ਕਲਾਕਾਰ ਕੁੜੀ ਆ, ਉਹ ਜਦੋਂ ਬੰਦੇ ਦੇ ਕੋਲ ਕ੍ਰੀਏਟੀਵਿਟੀ ਖਤਮ ਹੋ ਜਾਂਦੀ ਹੈ ਕੋਈ ਫਿਰ ਬਹੁਤੀ ਦੇਰ ਰੱਖਦਾ ਨਹੀਂ ਹੁੰਦਾ, ਕਿਉਂਕਿ ਇਹ ਸਾਰਾ ਜਿਹੜਾ ਸਾਡਾ ਸਮਾਜ ਆ ਇਹ ਮਟੀਰੀਅਲਿਸਟਿਕ ਆ, ਇਹ ਜਿਹੜੀ ਇੰਡਸਟਰੀ ਹੈ ਨਾ, ਇਹਦੇ ਵਿੱਚ ਜੇ ਤੁਹਾਡੇ ਕੋਲ ਕਲਾ ਹੈ ਉਹ ਵਿਕਦੀ ਆ ਤਾਂ ਤੁਹਾਡੇ ਚਾਰ ਚੁਫੇਰੇ ਬੰਦੇ ਨੇ, ਤੁਹਾਡੇ ਚਾਰ ਚੁਫੇਰੇ ਕੰਪਨੀਆਂ ਵਾਲੇ ਤੁਰੇ ਫਿਰਨਗੇ। ਜੇ ਤੁਹਾਡੇ ਗਾਣੇ ਫਲੌਪ ਤੇ ਫਲੌਪ ਹੋਣ ਲੱਗ ਪੈਣ, ਨਾ ਚੱਲਣ, ਤੇ ਫੇਰ ਉਹ ਕੰਪਨੀਆਂ ਵਾਲੇ ਜਿਹੜੇ ਆ ਉਹ ਪਿੱਛੇ ਭੌਂ ਕੇ ਨਹੀਂ ਦੇਖਦੇ, ਉਹ ਪਿੱਛੇ ਮੁੜ ਕੇ ਵੀ ਨਹੀਂ ਦੇਖਦੇ ਵੀ ਕੱਲ ਤੱਕ ਅਸੀਂ ਇਸ ਬੰਦੇ ਨਾਲ ਬਹਿੰਦੇ ਖਲੋਂਦੇ ਸੀਗੇ। ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਗਾਣੇ ਜਿਹੜੇ ਨਹੀਂ ਚੱਲ ਰਹੇ। ਪਰ ਇਹਦੇ ਵਿੱਚ ਉਸ ਲੜਕੀ ਸੋਨੀ ਮਾਨ ਦਾ ਕੋਈ ਦੋਸ਼ ਨਹੀਂ ਆ ਤੇ ਨਾ ਉਹਨਾਂ ਕੰਪਨੀ ਵਾਲਿਆਂ ਦਾ, ਉਹਨਾਂ ਜ਼ੋਰ ਲਾਇਆ, ਉਹਨਾਂ ਨੇ ਇਹਨੂੰ ਘਰ ਵੀ ਬਣਾ ਕੇ ਦਿੱਤਾ।
ਹੁਣ ਇਹਦੀ ਕ੍ਰੀਏਟੀਵਿਟੀ ਨਿਖਾਰੀ ਤਾਂ ਜਾ ਸਕਦੀ ਸੀਗੀ ਵੀ ਜੇ ਇਹ ਅਗਾਂਹ ਉਹਦੇ ਉੱਤੇ ਕੋਈ ਵਰਕ ਕਰਦਾ, ਵੀ ਇਹਦੇ ਬਰਾਬਰ ਦੇ ਬੰਦੇ ਜਿਹੜੇ ਉੱਦਾਂ ਰੈਪ ਕਰਦੇ ਆ ਜਾਂ ਉੱਦਾਂ ਦੇ ਕਮੇਡੀ ਵੀਡੀਓ ਬਣਾਉਂਦੇ ਆ, ਉਹ ਕੀ ਕਰਦੇ ਪਏ ਆ। ਜਿੱਥੋਂ ਤੱਕ ਮੈਨੂੰ ਸਮਝ ਆਈ ਸਾਈਕੋਲੋਜੀਕਲੀ, ਇਸ ਬੱਚੇ ਨੇ, ਇਸ ਧਰਮਪ੍ਰੀਤ ਨੇ, ਮੁੱਖ ਮੰਤਰੀ ਜਿਹਦਾ ਨਾਂ ਹੈ, ਇਹਨੇ ਉਹਦੇ ਉੱਤੇ ਕੋਈ ਕੰਮ ਨਹੀਂ ਕੀਤਾ ਵੀ ਮੇਰੇ ਕੰਪੀਟੀਟਰ ਜਿਹੜੇ ਆ ਉਹ ਕੀ ਕਰ ਰਹੇ ਆ ਜਾਂ ਕਿਸ ਕਿਸਮ ਦਾ ਜਿਹੜਾ ਰੈਪ ਮਿਊਜ਼ਿਕ ਆ ਇਹ ਕਿੱਦਾਂ ਚੱਲ ਰਿਹਾ, ਕੀ ਸ਼ਬਦਾਵਲੀ ਆ, ਇਹਦੇ ਕੋਲੋਂ ਕ੍ਰੀਏਟੀਵਿਟੀ ਹੋਈ ਨਹੀਂ। ਉਹ ਜਦੋਂ ਕ੍ਰੀਏਟੀਵਿਟੀ ਨਹੀਂ ਹੋਈ ਤੇ ਅੱਜ ਕੱਲ ਉਹ ਜਿਹੜੀ ਲੜਕੀ ਸੋਨੀ ਮਾਨ ਆ, ਇਹ ਸਭ ਮੈਂ ਆਪਣੇ ਵੱਲੋਂ ਕਰ ਰਿਹਾ, ਮੈਨੂੰ ਕਿਸੇ ਨੇ ਦੱਸਿਆ ਨਹੀਂ ਤੇ ਨਾ ਹੀ ਮੈਨੂੰ ਮਤਲਬ ਇਹ ਆ ਵੀ ਇਹ ਕੋਈ ਵਧਾ ਚੜਾ ਕੇ ਗੱਲ ਕਰਾਂ। ਉਹਦਾ ਗਾਣਾ ਇੱਕ ਆ ਰਿਹਾ ਨਵਾਂ ਡਾਕਟਰ ਜ਼ਿਊਸ ਦੇ ਨਾਲ। ਡਾਕਟਰ ਜ਼ਿਊਸ ਜਿਹੜਾ ਉਹ ਇੱਕ ਬਹੁਤ ਮਸ਼ਹੂਰ ਜਿਹੜਾ ਮਿਊਜ਼ਿਕ ਪ੍ਰੋਡਿਊਸਰ ਹੈ, ਇੰਗਲੈਂਡ ਦੇ ਵਿੱਚ ਰਹਿੰਦਾ, ਤੇ ਉਹ ਲੜਕੀ ਸੋਨੀ ਮਾਨ ਇੰਗਲੈਂਡ ਗਈ ਹੋਈ। ਉਹਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੀਆਂ ਬਹੁਤ ਸਾਰੀਆਂ ਤਸਵੀਰਾਂ ਜਿਹੜੀਆਂ ਉਹ ਅਪਲੋਡ ਵੀ ਕੀਤੀਆਂ ਇੰਗਲੈਂਡ ਦੀਆਂ, ਤੇ ਇੱਕ ਫੋਟੋ ਉਹਨੇ ਅਪਲੋਡ ਕੀਤੀ ਡਾਕਟਰ ਜ਼ੂਸ ਦੇ ਨਾਲ ਕਿ ਮੇਰਾ ਆਉਣ ਵਾਲਾ ਇੱਕ ਗੀਤ ਜਿਹੜਾ ਵਾ ਉਹ ਡਾਕਟਰ ਜ਼ੂਸ ਨਾਲ ਆ ਰਿਹਾ। ਹੁਣ ਜਦੋਂ ਸਾਥੀ ਕਲਾਕਾਰ ਇਹ ਸਭ ਦੇਖ ਰਿਹਾ ਤਾਂ ਉਹਦੇ ਮਨ ਦੇ ਵਿੱਚ ਜਿਹੜਾ ਉਬਾਲ ਪੈਦਾ ਹੋ ਰਿਹਾ, ਉਹਦਾ ਦਿਮਾਗ ਜਿਹੜਾ ਉਹ ਉਹਨੂੰ ਇਹ ਕਹਿ ਰਿਹਾ ਵੀ ਯਾਰ ਕੱਲ ਤੱਕ ਆਪਾਂ ਇਕੱਠੇ ਸੀ, ਅੱਜ ਡਾਕਟਰ ਜ਼ੂਸ ਨਾਲ ਗਾਣਾ ਵਾ, ਮੈਂ ਕਿੱਥੇ ਆ, ਮੈਂ ਪਿੰਡ ਧਰਮਪੁਰੇ ਬੈਠਾ, ਦੀਨੇਵਾਲ ਬੈਠਾ ਵਾਂ, ਮੈਂ ਕੀ ਕਰ ਰਿਹਾ, ਮੇਰੇ ਨਾਲ ਕੀ ਹੋ ਰਿਹਾ। ਜਦ ਕਿ ਪ੍ਰੋਬਲਮ ਇਹ ਆ ਵੀ ਇਹ ਇਹਦੀ ਕ੍ਰੀਏਟੀਵਿਟੀ ਜਿਹੜੀ ਆ ਉਹ ਇਹਦੇ ਕੋਲ ਨਵਾਂ ਕੁਝ ਸਿਰਜਿਆ ਨਹੀਂ ਜਾ ਰਿਹਾ ਜਾਂ ਨਵਾਂ ਕੁਝ ਲਿਖਿਆ ਨਹੀਂ ਜਾ ਰਿਹਾ। ਤੇ ਅਗਲਾ ਜਿਹੜਾ ਬੰਦਾ ਇਹਦਾ ਸਾਥੀ ਕਲਾਕਾਰ ਸੋਨੀ ਮਾਨ, ਉਹ ਉਹਨੂੰ ਮੌਕਾ ਮਿਲਿਆ, ਉਹ ਅੱਗੇ ਚਲੀ ਗਈ। ਹੁਣ ਹੋਇਆ ਕੀ ਵੀ ਜਦੋਂ ਇਹਦੇ ਦਿਮਾਗ ਦੇ ਉੱਤੇ ਇਹ ਸਾਰਾ ਪ੍ਰੈਸ਼ਰ ਪਿਆ ਤੇ ਇਹ ਖਿਜਣ ਲੱਗ ਪਿਆ, ਜੋ ਮੈਨੂੰ ਲੱਗਦਾ ਇਹ ਖਿਜਣ ਲੱਗ ਪਿਆ ਤਾਂ ਨਿੱਕੀ ਜੀ ਗੱਲ ਦੇ ਵਿੱਚੋਂ ਜਿਹੜਾ ਇਹਦਾ ਝਗੜਾ ਹੋਇਆ। ਫਿਰ ਇਹਨੇ ਨਾਲ ਜੋ ਪੁਲਿਸ ਵਾਲਿਆਂ ਨੇ ਕੀਤਾ ਮਾੜਾ ਕੀਤਾ, ਉਹਨਾਂ ਨੂੰ ਸਮਝਣਾ ਚਾਹੀਦਾ ਸੀਗਾ ਵੀ ਇਹ ਬੰਦਾ ਜਿਹੜਾ ਵੀ ਇਸ ਵੇਲੇ ਆਪਣੇ ਬੈਲੈਂਸ 'ਚ ਨਹੀਂ ਹੈਗਾ, ਇਹਦਾ ਦਿਮਾਗੀ ਤਵਾਜ਼ਨ ਬਿਲਕੁਲ ਠੀਕ ਨਹੀਂ ਹੈਗਾ, ਇਹਨੂੰ ਇਸ ਕਦਰ ਧੂਣਾ ਨਹੀਂ ਚਾਹੀਦਾ ਸੀ। ਉਸ ਗੱਲ ਦੀ ਮੈਂ ਵੀ ਨਿਖੇਧੀ ਕਰਦਾ ਵੀ ਇਹਨੂੰ ਵਾਲਾਂ ਤੋਂ ਫੜ ਕੇ ਧੂਇਆ, ਗੱਡੀ 'ਚ ਸੁੱਟਿਆ, ਲੈ ਗਏ, ਇਹ ਗਲਤ ਆ। ਇਹਨੂੰ ਪਤਿਆ ਕੇ ਜਿਹੜਾ ਵਾ ਬਿਠਾ ਲੈਂਦੇ ਗੱਡੀ ਦੇ ਵਿੱਚ ਤੇ ਇਹਨੂੰ ਥਾਣੇ ਲੈ ਜਾਂਦੇ। ਪਰ ਦੂਜੇ ਪਾਸੇ ਪੁਲਿਸ ਵਾਲੇ ਕੀ ਦੱਸ ਰਹੇ ਆ, ਉਹ ਕਹਿੰਦੇ ਵੀ ਅਸੀਂ ਇਸੇ ਤਰ੍ਹਾਂ ਕੀਤਾ ਸੀ, ਇਹਨੂੰ ਅਸੀਂ ਪਿਆਰ ਨਾਲ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਤੂੰ ਚੱਲ ਸਾਡੇ ਨਾਲ ਗੱਡੀ 'ਚ ਬਹਿ ਤੇ ਥਾਣੇ ਚੱਲ, ਕੋਈ ਗੱਲ ਨਹੀਂ। ਪਰ ਇਹਨੇ ਉਸ ਪੁਲਿਸ ਅਫਸਰ ਦੀ, ਜਿਹੜਾ ਆਪਾਂ ਵੀਡੀਓ 'ਚ ਦੇਖਦੇ ਆ ਜਿਹਦੇ ਸਿਰ ਤੇ ਪੱਗ ਨਹੀਂ ਹੈਗੀ, ਉਹਦੀ ਪੱਗ ਲਾਹੀ, ਕਹਿੰਦਾ ਵੀ ਇਹ ਮੇਰੇ ਵੀ ਹੱਥੀਂ ਪਿਆ। ਜਦੋਂ ਕਹਿੰਦਾ ਵੀ ਇਹਨੇ ਮੇਰੀ ਪੱਗ ਲਾਹ ਦਿੱਤੀ ਤੇ ਫੇਰ ਇਹਨੂੰ ਅਸੀਂ ਫੜ ਕੇ ਧੋਇਆ ਵੀ ਇਹ ਕਾਬੂ ਹੀ ਨਹੀਂ ਆ ਰਿਹਾ। ਉਹਨਾਂ ਨੇ ਇਹਨੂੰ ਇਸ ਕਰਕੇ ਨਹੀਂ ਏਦਾਂ ਕੁੱਟਿਆ ਮਾਰਿਆ ਵੀ ਇਹ ਕੋਈ ਉਗਰਵਾਦੀ ਆ ਜਾਂ ਇਹ ਕੋਈ ਟੈਰਰਿਸਟ ਆ ਜਾਂ ਕੋਈ ਬੜਾ ਤਗੜਾ ਗੈਂਗਸਟਰ ਆ। ਉਹਨਾਂ ਨੇ ਇਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਇਹ ਰੋੜੇ ਮਾਰ ਰਿਹਾ ਸੀਗਾ। ਔਰ ਇਹ ਵੀ ਪਤਾ ਲੱਗਾ ਵੀ ਇਹਨੇ ਆਪਣੇ ਮਦਰ ਦੇ ਵੀ ਜਿਹੜਾ ਵਾ ਉਹ ਕਿਰਪਾਨ ਮਾਰੀ, ਦਾਤ ਮਾਰਿਆ।
ਖੈਰ, ਹੁਣ ਸਵਾਲ ਇਹ ਆ ਤੇ ਬਈ ਜਿੱਥੇ ਗੱਲ ਇਹ ਮੁੱਕਣੀ ਆ ਵੀ ਇਹ ਮੁੰਡਾ ਜਿਹੜਾ ਵਾ, ਕਿਉਂਕਿ ਇਹਨੇ ਸ਼ੋਹਰਤ ਦੇਖ ਲਈ ਛੋਟੀ ਜਿਹੀ ਉਮਰ ਦੇ ਵਿੱਚ, ਸਤਾਰਾਂ ਅਠਾਰਾਂ ਸਾਲ ਦਾ ਸੀਗਾ, ਉਸ ਤੋਂ ਬਾਅਦ ਸ਼ੋਹਰਤ ਦੇਖ ਲਈ ਤੇ ਲੋਕਾਂ ਨੇ ਜਿਹੜਾ ਇਹਨੂੰ ਚੱਕ ਲਿਆ। ਬੱਲੇ ਬੱਲੇ ਅਸੀਂ ਐਵੇਂ ਕਰਾ ਦਿੰਦੇ ਹੁੰਨੇ ਆ, ਮਾੜੀ ਜਿਹੀ ਕੋਈ ਗੱਲ ਹਿੱਟ ਹੋਵੇ ਸਹੀ ਸੋਸ਼ਲ ਮੀਡੀਆ ਦੇ ਉੱਤੇ ਵੀ ਧੰਨ ਧੰਨ ਕਰਾਤੀ, ਬੱਲੇ ਬੱਲੇ ਕਰਾਤੀ, ਲੈ ਗੱਡ ਦਿੱਤਾ, ਤੂੰ ਧੱਕ ਪਾਤੀ, ਤੂੰ ਇਹ ਕਰਤਾ, ਤੂੰ ਉਹ ਕਰ ਦਿੱਤਾ। ਤੇ ਮੁੜ ਕੇ ਅੱਜ ਇਹਦੇ ਜੋ ਹਾਲਾਤ ਆ ਉਹਦੇ ਲਈ ਜਿਹੜਾ ਇਹ ਸੋਸ਼ਲ ਮੀਡੀਆ ਜ਼ਿੰਮੇਵਾਰ ਆ। ਜਿੱਥੇ ਇਹਦਾ ਗਾਣਾ ਮਕਬੂਲ ਹੋਇਆ, ਉਸ ਗਾਣੇ ਨੇ ਨੋ ਡਾਊਟ ਇਹਨੂੰ ਘਰ ਤਾਂ ਪਾ ਕੇ ਦੇ ਦਿੱਤਾ, ਪਰ ਅਗਾਂਹ ਰੁਜ਼ਗਾਰ, ਪੱਕਾ ਰੁਜ਼ਗਾਰ ਨਹੀਂ ਦਿੱਤਾ। ਔਰ ਮੇਰੇ ਖਿਆਲ ਦੇ ਮੁਤਾਬਕ ਜਿੱਥੋਂ ਤੱਕ ਮੈਨੂੰ ਲੱਗਦਾ, ਇਹ ਕੋਈ ਮੁੰਡਾ ਬਹੁਤਾ ਪੜ੍ਹਿਆ ਵੀ ਨਹੀਂ। ਇਹਨੂੰ ਚਾਹੀਦਾ ਵੀ ਕੁਝ ਸਮਾਜ ਸੇਵੀ ਸੰਸਥਾਵਾਂ ਨੂੰ ਚਾਹੀਦਾ ਵੀ ਇਹਨੂੰ ਕਿਸੇ ਸਕੂਲ 'ਚ ਦਾਖਲ ਕਰਾਉਣ, ਇਹ ਕੁਝ ਪੜ੍ਹੇ, ਕੋਈ ਸਕਿਲਡ ਕੋਰਸ ਕਰਾ ਦੇਣ ਜਾਂ ਇਹਦੀ ਕਿਤੇ ਨੌਕਰੀ, ਇਹਦਾ ਰੁਜ਼ਗਾਰ ਘੱਟੋ ਘੱਟ ਜਿਹੜਾ ਉਹ ਸੈੱਟ ਕਰਨ ਵੀ ਇਹ ਸਵੇਰੇ ਕਿਤੇ ਕੰਮ ਤੇ ਜਾਵੇ, ਸ਼ਾਮ ਨੂੰ ਉੱਥੋਂ ਆਵੇ, ਇਹ ਬਿਜ਼ੀ ਰਵੇ। ਕਿਉਂਕਿ ਇਹ ਜਦੋਂ ਸਾਰਾ ਦਿਨ ਵਿਹਲਾ ਰਹੂਗਾ ਮੋਬਾਈਲ ਦੇ ਉੱਤੇ, ਉਹ ਕੁਝ ਪਿੱਛੇ ਜਾਂਦਾ ਬੰਦਾ। ਜਦੋਂ ਬੰਦਾ ਇਕੱਲਾ ਰਹਿ ਜਾਂਦਾ ਨਾ, ਫਿਰ ਉਹ ਉਹਦੇ ਵਾਸਤੇ ਬੜਾ ਔਖਾ ਹੁੰਦਾ ਵੀ ਜਿਹੜਾ ਪ੍ਰੈਜ਼ੈਂਟ 'ਚ ਰਹਿਣਾ, ਮੌਕੇ ਤੇ ਰਹਿਣਾ ਬਹੁਤ ਔਖਾ ਹੁੰਦਾ। ਪਿੱਛੇ ਹੀ ਦੇਖਦਾ ਘੁੰਮ ਘੁੰਮ ਕੇ, ਯਾਰ ਮੇਰੇ ਨਾਲ ਇਦਾਂ ਹੁੰਦਾ ਸੀਗਾ, ਮੈਂ ਇਦਾਂ ਕਰਦਾ ਸੀ, ਮੈਂ ਉਦਾਂ ਕਰਦਾ ਸੀ। ਫਿਊਚਰ ਉਹਨੂੰ ਕੁਝ ਨਹੀਂ ਦਿਸਦਾ। ਜੇ ਫਿਊਚਰ ਦਿਸਦਾ ਤੇ ਉਹ ਸ਼ੇਖ ਚਿੱਲੀ ਦੇ ਜਿਹੜੇ ਆ ਉਹ ਖਾਬ ਦਿਸਦੇ ਆ ਵੀ ਇਦਾਂ ਹੋ ਜਾਊਗਾ, ਇਦਾਂ ਹੋ ਜਾਊਗਾ। ਜੇ ਉਹ ਸਭ ਕੁਝ ਕਰਨਾ ਤਾਂ ਉਹਦੇ ਲਈ ਮਿਹਨਤ ਵੀ ਕਰਨੀ ਪੈਣੀ ਹੈ, ਜੋ ਮੈਨੂੰ ਲੱਗਦਾ ਇਹ ਬੱਚਾ ਨਹੀਂ ਕਰ ਰਿਹਾ। ਕਿਉਂਕਿ ਅਗਰ ਇਹ ਕੋਈ ਨਵੇਂ ਗੀਤ ਬਣਾਉਂਦਾ ਹੁੰਦਾ, ਕੋਈ ਨਵਾਂ ਰੈਪ ਆਪਣਾ ਮਿਊਜ਼ਿਕ ਬਣਾਉਂਦਾ, ਤਾਂ ਕੋਈ ਨਾ ਕੋਈ ਗਾਣਾ ਇਹਦਾ ਜ਼ਰੂਰ ਚੱਲ ਜਾਣਾ ਸੀਗਾ। ਕੋਸ਼ਿਸ਼ ਕੀਤੀ, ਮੈਂ ਜਿੱਦਾਂ ਪਹਿਲਾਂ ਵੀ ਦੱਸਿਆ ਵੀ ਕਈ ਲੋਕਾਂ ਨੇ ਇਹਦਾ ਬਾਂਹ ਫੜੀ ਸੀ, ਪਰ ਗਾਣਾ ਨਹੀਂ ਚੱਲਿਆ। ਸੋ ਇੱਕ ਤਾਂ ਇਹ ਜਿਹੜਾ ਵਾ ਜੋ ਕੁਝ ਇਹਦੇ ਨਾਲ ਹੋਇਆ ਮਾੜਾ ਹੋਇਆ, ਪਰ ਨਾਲ ਦੀ ਨਾਲ ਉਹ ਪੁਲਿਸ ਵਾਲਿਆਂ ਦਾ ਵੀ ਜਿਹੜਾ ਪੱਖ ਆ ਉਹ ਰੱਖਣਾ ਜ਼ਰੂਰੀ ਆ ਵੀ ਜਦੋਂ ਇਹ ਰੋੜੇ ਮਾਰਦਾ ਪਿਆ ਵਾ, ਦਾਤ ਮਾਰੀ ਜਾਂਦਾ, ਵੀ ਜਿੱਦਾਂ ਉਹ ਦੱਸਦੇ ਵੀ ਆਪਣੀ ਮੰਮੀ ਦੇ ਵੀ ਇਹਨੇ ਦਾਤ ਮਾਰਿਆ, ਇਹ ਕਿਸੇ ਦੇ ਮਾਰ ਦਿੰਦਾ ਗੁੱਸੇ 'ਚ ਆ ਕੇ, ਕੋਈ ਜ਼ਿਆਦਾ ਨੁਕਸਾਨ ਕਰ ਦਿੰਦਾ। ਹੁਣ ਤੇ ਬਾਹਰ ਆ ਗਿਆ, ਤੇ ਜੇ ਇਹਦੇ ਕੋਲੋਂ ਕਿਤੇ ਜ਼ਿਆਦਾ ਨੁਕਸਾਨ ਹੋ ਜਾਂਦਾ ਤਾਂ ਫੇਰ ਫੇਰ ਕੀ ਗੱਲ, ਫੇਰ ਆਪਾਂ ਕੀ ਕਰਨਾ ਸੀ? ਫੇਰ ਅਸੀਂ ਕਹਿਣਾ ਸੀ ਵੀ ਪੁਲਿਸ ਵਾਲਿਆਂ ਨੇ ਫੜਿਆ ਕਿਉਂ ਨਹੀਂ ਜੀ, ਇਹਨੂੰ ਡੱਕਿਆ ਕਿਉਂ ਨਹੀਂ ਜੀ, ਇਹਦੇ ਉੱਤੇ ਕੇਸ ਕਿਉਂ ਨਹੀਂ ਚਲਾਇਆ। ਸੋ ਕੁੱਲ ਮਿਲਾ ਕੇ ਦੋਨੋਂ ਪੱਖ ਇਹ ਹੈ ਬਈ ਇਹਨੇ ਆਪੇ ਚੋਂ ਬਾਹਰ ਹੋਇਆ, ਆਪੇ ਚੋਂ ਬਾਹਰ ਇਸ ਕਰਕੇ ਹੋਇਆ ਵੀ ਇਹ ਫਰਸਟ੍ਰੇਟਡ ਆ, ਇਹਦਾ ਆਪਣੇ ਇਮੋਸ਼ਨਸ ਦੇ ਉੱਤੇ ਬਿਲਕੁਲ ਕਾਬੂ ਨਹੀਂ ਰਿਹਾ, ਇਹ ਫਰਸਟ੍ਰੇਟਡ ਹੋ ਗਿਆ ਵੀ ਉਹ ਲੋਕ ਅੱਗੇ ਨਿਕਲ ਗਏ ਮੇਰੇ ਨਾਲ ਦੇ, ਮੈਂ ਉੱਥੇ ਦਾ ਉੱਥੇ ਹੀ ਰਹਿ ਗਿਆ। ਤੇ ਇਹ ਸਭ ਨੇ ਇਸ ਪੂਰੇ ਘਟਨਾਕ੍ਰਮ ਨੂੰ ਜਿਹੜਾ ਵਾ ਉਹ ਜਨਮ ਦਿੱਤਾ ਵੀ ਇੱਕ ਸਧਾਰਨ ਜਿਹੀ ਗੱਲ ਸੀ, ਘਰਾਂ 'ਚ ਕੁੱਤੇ ਲੋਕਾਂ ਆਮ ਰੱਖੇ ਹੁੰਦੇ ਆ, ਕੋਈ ਗਲੀ ਦੇ ਵਿੱਚ ਵੀ ਪੈ ਜਾਂਦਾ ਤੇ ਬੰਦਾ ਦਾਤ ਲੈ ਕੇ ਵੱਢਣ ਥੋੜੀ ਤੁਰ ਪੈਂਦਾ। ਪਰ ਕਈ ਕੇਸ ਅਸੀਂ ਦੇਖੇ ਵੀ ਆ ਸੋਸ਼ਲ ਮੀਡੀਆ ਤੇ, ਲੋਕ ਲੜਦੇ ਵੀ ਆ ਕੁੱਤਿਆਂ ਪਿੱਛੇ ਵੀ ਤੁਸੀਂ ਇਹਨਾਂ ਨੂੰ ਕਿਉਂ ਰੋਟੀ ਪਾਉਂਦੇ ਆ, ਦੁੱਧ ਪਾਉਂਦੇ ਆ। ਸੋ ਕੁੱਲ ਮਿਲਾ ਕੇ ਇਹਨੂੰ ਇੱਕ ਡਾਕਟਰੀ ਸਹਾਇਤਾ ਦੀ ਲੋੜ ਆ, ਨਾਲ ਦੀ ਨਾਲ ਇਹਨੂੰ ਐਜੂਕੇਸ਼ਨ ਦੀ ਲੋੜ ਆ, ਇਹਨੂੰ ਪੜ੍ਹਾਇਆ ਜਾਵੇ, ਇਹ ਤਾਂ ਕਿ ਇਹ ਕੋਈ ਨਾ ਕੋਈ ਰੁਜ਼ਗਾਰ ਆਪਣਾ ਕਰ ਸਕੇ, ਕਿਉਂਕਿ ਬਾਰ-ਬਾਰ ਅਗਰ ਇਹਦੇ ਤੁਸੀਂ ਗਾਣੇ ਕੱਢਦੇ ਰਹੋਗੇ, ਕ੍ਰੀਏਟੀਵਿਟੀ, ਉਹ ਗਾਣਾ ਹਿੱਟ ਅਗਰ ਨਹੀਂ ਹੁੰਦਾ, ਜੇ ਕੋਈ ਵੱਖਰੀ ਕਿਸਮ ਦਾ ਮਿਊਜ਼ਿਕ ਇਹ ਨਹੀਂ ਬਣਾਊਗਾ, ਕੋਈ ਵਧੀਆ ਲਿਰਿਕਸ ਨਹੀਂ ਪਾਊਗਾ, ਤੇ ਉਹ ਗਾਣਾ ਲੋਕਾਂ ਨਹੀਂ ਪਸੰਦ ਕਰਨਾ, ਕਿਉਂਕਿ YouTube ਦੇ ਉੱਤੇ ਗਾਣਿਆਂ ਦੀ ਭਰਮਾਰ ਆ। ਔਰ ਮੈਂ ਨਿੱਜੀ ਤੌਰ ਦੇ ਉੱਤੇ ਇਹੋ ਜਿਹੇ ਬਹੁਤ ਸਾਰੇ ਕਲਾਕਾਰਾਂ ਨੂੰ ਜਾਣਦਾ, ਪਰਸਨਲੀ ਜਾਣਦਾ, ਜਿਨ੍ਹਾਂ ਦਾ ਇੱਕ ਇੱਕ ਗਾਣਾ ਚੱਲਿਆ ਔਰ ਜਦੋਂ ਚੱਲਿਆ ਧੂੜਾਂ ਪੱਟ ਦਿੱਤੀਆਂ ਉਸ ਗਾਣੇ ਨੇ, ਤੇ ਮੁੜ ਕੇ ਉਹਨਾਂ ਕਲਾਕਾਰਾਂ ਨੂੰ ਕਿਸੇ ਨੇ ਨਹੀਂ ਪੁੱਛਿਆ। ਉਹ ਮੁੜ ਕੇ ਅੱਜ ਵੀ ਆਪਣੇ ਘਰਾਂ 'ਚ ਬੈਠੇ ਆ। ਕੁਝ ਚਲੋ ਚਾਰ ਪੈਸੇ ਸੀਗੇ, ਉਹ ਵਿਦੇਸ਼ 'ਚ ਚਲੇ ਗਏ, ਬਹੁਤ ਸਾਰੇ ਲੋਕ ਆਪੋ ਆਪਣੇ ਕੰਮਾਂ 'ਚ ਲੱਗ ਗਏ ਆ। ਬਹੁਤ ਸਾਰੇ ਬੰਦਿਆਂ ਨੂੰ ਮੈਂ ਜਾਣਦਾ। ਤੁਸੀਂ ਯੂਥ ਫੈਸਟੀਵਲਸ ਦੇ ਵਿੱਚ ਜਾਓ, ਉੱਥੇ ਇੰਨੇ ਵਧੀਆ ਕਲਾਕਾਰ ਤੁਹਾਨੂੰ ਦੇਖਣ ਨੂੰ ਮਿਲਣਗੇ, ਥੀਏਟਰ ਦੇ ਖਾਸ ਕਰਕੇ ਜਿਹੜੇ ਐਕਟਿੰਗ ਕਰਦੇ ਆ, ਜਿਹੜੇ ਸਕਿੱਟ ਵਗੈਰਾ ਕਰਦੇ ਆ, ਜਿਹੜੇ ਆਪਣਾ ਇਹ ਪਲੇ ਕਰਦੇ ਆ, ਇੱਕ ਨਾਟਕ ਕਰਦੇ ਆ, ਬਹੁਤ ਬਿਹਤਰੀਨ ਕਲਾਕਾਰ ਜਿਹੜੇ ਆ ਉੱਥੇ ਹੁੰਦੇ ਆ, ਉਸ ਪ੍ਰੋਗਰਾਮ ਨੂੰ ਪੇਸ਼ ਕਰਦੇ ਆ। ਪਰ ਉਹ ਸਾਰੇ ਹੀ ਆਪਾਂ ਕਹੀਏ ਵੀ ਸੁਪਰਸਟਾਰ ਬਣ ਜਾਣ, ਨਹੀਂ ਬਣਦੇ। ਪਰ ਉਹ ਆਪਣਾ ਬਚਾਅ ਇਸ ਕਰਕੇ ਕਰ ਲੈਂਦੇ ਆ ਵੀ ਉਹਨਾਂ ਦੇ ਕੋਲ ਤਾਲੀਮ ਹੁੰਦੀ ਆ, ਉਹਨਾਂ ਯੂਨੀਵਰਸਿਟੀ ਕਾਲਜ ਦੇ ਵਿੱਚ ਪੜ੍ਹਾਈ ਕੀਤੀ ਹੁੰਦੀ ਆ, ਉਹਨਾਂ ਨੂੰ ਕਾਫੀ ਕੁਝ ਜਿਹੜਾ ਉਹ ਸਮਝ ਹੁੰਦੀ ਆ ਵੀ ਚਲੋ ਜੇ ਨਹੀਂ ਚੱਲਿਆ, ਸਾਡਾ ਦਾ ਫਿਲਮਾਂ ਦੇ ਵਿੱਚ ਨਹੀਂ ਲੱਗਾ ਤੇ ਚਲੋ ਕੋਈ ਗੱਲ ਨਹੀਂ। ਇਸੇ ਤਰ੍ਹਾਂ ਅਗਰ ਇਹ ਬੱਚਾ ਜਿਹੜਾ ਧਰਮਪ੍ਰੀਤ ਆ ਪਿੰਡ ਦੀਨੇਵਾਲ ਦਾ, ਜਿਹਨੂੰ ਮੁੱਖ ਮੰਤਰੀ ਕਹਿੰਦੇ ਆ, ਇਹਦੀ ਐਜੂਕੇਸ਼ਨ ਅਗਰ ਨਾਲ ਕਰਵਾਈ ਜਾਏ, ਇਹਨੂੰ ਦੱਸਿਆ ਜਾਏ ਵੀ ਉਹ ਤੇਰਾ ਇੱਕ ਦੌਰ ਸੀਗਾ, ਉਹ ਤੇਰਾ ਇੱਕ ਗੀਤ ਚੱਲ ਗਿਆ, ਉਹ ਤੋਂ ਬਾਅਦ ਤੇਰੇ ਇੱਕ ਦੋ ਗੀਤ ਹੋਰ ਆਏ, ਨਹੀਂ ਚੱਲੇ, ਜਾਂ ਤੇ ਉਹਦੇ ਉੱਤੇ ਮਿਹਨਤ ਕਰ ਜਾਂ ਫਿਰ ਤੂੰ ਕੋਈ ਆਪਣਾ ਕੰਮ ਧੰਦਾ ਉਹ ਕਰ। ਤੇ ਸੋਸ਼ਲ ਮੀਡੀਆ ਵਾਲਿਆਂ ਨੇ ਵੀ ਜਦੋਂ ਇਹਦੇ ਇਹਨੇ ਰੇਹੜੀ ਲਾਈ ਸੀਗੀ, ਉਹ ਚੱਕ ਲਿਆ ਜੀ, ਕਮੈਂਟਸ ਭਰ ਦਿੱਤੇ ਲਿਖ ਲਿਖ ਕੇ ਵੀ ਇਹ ਹੁਣ ਜੀ ਇਹ ਆਪਣਾ ਕਬਾੜ ਇਕੱਠਾ ਕਰੂਗਾ। ਤੇ ਜੇ ਕੀ ਪਤਾ ਇਹਦਾ ਕਬਾੜ ਸਕ੍ਰੈਪ ਦਾ ਬਹੁਤ ਕਰੋੜਾਂ ਦਾ ਚੱਲ ਜਾਂਦਾ। ਬੜੇ ਇਹੋ ਜਿਹੇ ਕਬਾੜ ਦੇ ਵਪਾਰੀ ਆ ਜਿਨ੍ਹਾਂ ਦਾ ਅਰਬਾਂ ਦਾ ਕੰਮ ਆ। ਅਕਾਨਪੁਰ ਦੇ ਵਿੱਚ ਇੱਕ ਕਬਾੜੀ ਆ, ਪੱਪੂ ਕਬਾੜੀ ਖਰੇ, ਕਈ ਚੈਨਲਾਂ ਦੇ ਉੱਤੇ ਉਹਦਾ ਇੰਟਰਵਿਊ ਚੱਲਿਆ, ਉੱਥੋਂ ਹੈਲੀਕਾਪਟਰ ਜਹਾਜ਼ ਤੱਕ ਮਿਲਦੇ ਆ, ਤੇ ਹੈਗਾ ਉਹ ਕਬਾੜ ਦਾ ਹੀ ਕੰਮ ਕਰਦਾ। ਦੁਕਾਨ ਉਹਦੀ ਨਿੱਕੀ ਜਿਹੀ ਆ ਤੇ ਗੋਦਾਮ ਉਹਦਾ ਕਿੱਲਿਆਂ ਦੇ ਹਿਸਾਬ ਦੇ ਨਾਲ ਫੈਲਿਆ ਹੋਇਆ। ਸੋ ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਪਰ ਸੋਸ਼ਲ ਮੀਡੀਆ ਦੇ ਉੱਤੇ ਜਦੋਂ ਇਹਨੇ ਕਬਾੜ ਦਾ ਕੰਮ ਸ਼ੁਰੂ ਕੀਤਾ, ਜਨਤਾ ਨੇ ਹਮਦਰਦੀ ਵਿਖਾਈ, ਪੰਜਾਬੀ ਦਰਿਆ ਦਿਲ ਹੁੰਦੇ ਆ, ਇਹਦੀ ਬਾਂਹ ਵੀ ਫੜੀ, ਇਹਦਾ ਗਾਣਾ ਵੀ ਕੱਢਿਆ, ਨਹੀਂ ਚੱਲਿਆ। ਤੇ ਹੁਣ ਬਿਹਤਰ ਇਹ ਆ ਵੀ ਇਹਨੂੰ ਐਜੂਕੇਟ ਕੀਤਾ ਜਾਵੇ, ਇਹਨੂੰ ਸਮਝਾਇਆ ਜਾਵੇ, ਸਾਈਕੋਲੋਜੀਕਲੀ ਕਿਸੇ ਸਾਈਕੈਟ੍ਰਿਸਟ ਕੋਲ ਲਿਜਾਇਆ ਜਾਵੇ, ਇਹਨੂੰ ਦਵਾਈ ਦਵਾਈ ਜਾਵੇ, ਇਹਨੂੰ ਸਮਝਾਇਆ ਜਾਏ, ਇਹਦੀ ਕਾਉਂਸਲਿੰਗ ਹੋਵੇ ਵੀ ਤੂੰ ਕਾਕਾ ਪੜ੍ਹ ਕੇ ਕੋਈ ਆਪਣੇ ਕੰਮ ਵੱਲ ਧਿਆਨ ਦੇ, ਗਾਣਾ ਕੱਢੀ ਜਾ, ਕੋਈ ਸੋਸ਼ਲ ਮੀਡੀਆ ਮੋਬਾਈਲ ਹੱਥ 'ਚ ਆ, ਜੋ ਮਰਜ਼ੀ ਬੋਲੀ ਜਾਓ, ਜੇ ਕ੍ਰੀਏਟੀਵਿਟੀ ਹੈਗੀ ਆ ਉਦਾਂ ਹੀ ਚੱਲ ਜਾਣੀ, ਕੋਈ ਵੀਡੀਓ ਦੀ ਲੋੜ ਨਹੀਂ, ਕੋਈ ਤੁਹਾਨੂੰ ਮਹਿੰਗੇ ਸਾਜ਼ੋ ਸਾਜ਼ਾਂ ਦੀ ਲੋੜ ਨਹੀਂ ਵੀ ਏਡਾ ਮਿਊਜ਼ਿਕ ਹੋਊਗਾ ਤੇ ਚੱਲੂਗਾ। ਜੇ ਕਲਾ ਹੈ ਤਾਂ ਉਹ ਉਦਾਂ ਹੀ ਚੱਲ ਜਾਣੀ ਆ। ਸੋ ਇਹਦੇ ਨਾਲ ਜੋ ਹੋਇਆ ਬਹੁਤ ਮਾੜਾ ਹੋਇਆ, ਪਰ ਉਹਨਾਂ ਪੁਲਿਸ ਵਾਲਿਆਂ ਦਾ ਪੱਖ ਰੱਖਣਾ ਵੀ ਜ਼ਰੂਰੀ ਸੀਗਾ।
ਕਿ ਜਿਹੜੇ ਆਪ ਕੈਮਰੇ ਅੱਗੇ ਆ ਕੇ ਕਹਿ ਰਹੇ ਵੀ ਇਹਨੇ ਸਾਡੀ ਪੱਗ ਲਾਹੀ ਹੈ, ਸਾਡੇ ਹੱਥੀਂ ਪਿਆ। ਉਸ ਤੋਂ ਬਾਅਦ ਜਿਹੜਾ ਵਾ ਸਾਨੂੰ ਇਹਨੂੰ ਫਿਰ ਇਹਦੇ ਨਾਲ ਥੋੜੀ ਸਖਤੀ ਕਰਨੀ ਪਈ ਹੈ। ਪਰ ਇਸ ਧਰਮਪ੍ਰੀਤ ਦਾ ਜਿਹਦਾ ਮੁੱਖ ਮੰਤਰੀ ਤਖੱਲਸ ਹੈ, ਇਹਦਾ ਹੱਲ ਇਹੀ ਹੈ ਵੀ ਇਹਨੂੰ ਦਵਾਈ ਦਵਾਈ ਜਾਵੇ, ਇਹਦੀ ਕਾਉਂਸਲਿੰਗ ਹੋਵੇ, ਇਹਨੂੰ ਪੜ੍ਹਾਇਆ ਜਾਵੇ, ਤਾਂ ਜੋ ਇਹ ਆਪਣੇ ਉਸ ਜਿਹੜੇ ਡਲਮਾ ਦੇ ਵਿੱਚ ਫਸਿਆ ਹੋਇਆ, ਉਸ ਜਿਹੜੇ ਚੱਕਰ 'ਚ ਘੇਰੇ 'ਚ ਜਿਹੜੇ ਫਸ ਗਿਆ, ਆਪੋ ਆਪਣੇ ਵੱਲੋਂ ਬਣਾਏ ਘੇਰੇ 'ਚ ਜਿਹੜਾ ਫਸ ਗਿਆ, ਉਹਦੇ ਵਿੱਚੋਂ ਇਹ ਨਿਕਲ ਸਕੇ ਤੇ ਇਹਦੀ ਜ਼ਿੰਦਗੀ ਜਿਹੜੀ ਆ ਉਹ ਬਿਹਤਰ ਬਣ ਸਕੇ।